ਡਾਕਟਰ ਮਨਦੀਪ ਕੌਰ ਰਾਏ ਦੀ ਵਾਰਤਕ ਪੁਸਤਕ ਇਹ ਰਾਹ ਜਾਂਦੇ ਕਿਹੜੇ ਪਾਸੇ ਵਿੱਚੋਂ ਰਚਨਾ ਸੁਣ ਫਰਿਆਦ ਪੀਰਾਂ ਦਿਆ ਪੀਰਾ। ਪੰਜਾਬ ਦੇ ਸਰਹੱਦੀ ਜ਼ਿਲ੍ਹਾ ਫਾਜ਼ਿਲਕਾ ਦੀਆਂ ਸੜਕਾਂ ਤੇ ਫੁੱਟਪਾਥ ਤੇ ਬੈਠੀ ਪੋਹ ਦੀ ਸੀਤ ਹਵਾ ਦੀ ਮਾਰੀ ਸ਼ਾਂਤੀ ਦੇਵੀ ਸੰਸਾਰ ਰੂਪੀ ਇਸ ਸਟੇਜ ਤੋਂ ਜ਼ਿੰਦਗੀਨਾਮਾ ਨਾਟਕ ਦੀ ਆਖਰੀ ਪਾਰੀ ਖੇਡਦਿਆਂ ਖੇਡਦਿਆਂ ਥੱਕ ਚੁੱਕੀ ਸੀ ਤੇ ਹੁਣ ਬਸ ਉਹਦਾ ਪਰਦਾ ਡਿੱਗਣ ਦਾ ਹੀ ਇੰਤਜ਼ਾਰ ਕਰ ਰਹੀ ਸੀ। ਸ਼ਾਂਤੀ ਦੇਵੀ ਇੱਕ ਕਿੰਨਰ ਸੀ, ਜਿਸ ਨੇ ਆਪਣੀ ਜ਼ਿੰਦਗੀ ਦਾ ਇੱਕ ਬਹੁਤ ਵੱਡਾ ਹਿੱਸਾ ਫਾਜ਼ਿਲਕਾ ਦੇ ਲੋਕਾਂ ਦੇ ਘਰੀਂ ਵਿਆਹਾਂ, ਸ਼ਾਦੀਆਂ ਤੇ ਪੁੱਤਰਾਂ ਦੇ ਜੰਮਣ ਦੀਆਂ ਖੁਸ਼ੀਆਂ ਵਿੱਚ ਨੱਚ-ਨੱਚ ਕੇ ਗੁਜ਼ਾਰਿਆ ਸੀ। ਕਹਿੰਦੇ ਹਨ ਕਿ ਉਹ ਜਿਹੜੇ ਘਰ ਵੀ ਖੁਸ਼ੀ ਨਾਲ ਤਾੜੀ ਮਾਰ ਦਿੰਦੀ ਸੀ, ਉਸ ਘਰ ਵਿੱਚ ਬਾਂਝ ਦੀ ਕੁੱਖ ਵੀ ਹਰੀ ਹੋ ਜਾਂਦੀ ਸੀ। ਕਰਮਾਂ ਵਾਲੇ ਹੁੰਦੇ ਹਨ ਉਹ ਘਰ ਜਿਨ੍ਹਾਂ ਵਿੱਚ ਖੁਸਰਿਆਂ ਦੇ ਨੱਚਣ ਦਾ ਸਬੱਬ ਬਣਦਾ ਹੈ। ਪੰਜਾਬ ਵਿੱਚ ਤਾਂ ਖੁਸਰਿਆਂ ਨੂੰ ਹਰ ਕੋਈ ਆਪਣੀ ਹੈਸੀਅਤ ਮੁਤਾਬਕ ਦਿਲ ਖੋਲ੍ਹ ਕੇ ਸ਼ਗਨ ਦਿੰਦਾ ਹੈ। ਜਿੱਥੇ ਕਿੰਨਰ ਸਮਾਜ ਦੀ ਅਸੀਸ ਨੂੰ ਉੱਚੀ ਥਾਂ ਰੱਖਿਆ ਜਾਂਦਾ ਹੈ, ਉੱਥੇ ਇਸ ਦੇ ਸਰਾਪ ਤੋਂ ਵੀ ਸਾਡਾ ਸਮਾਜ ਭੈ ਖਾਂਦਾ ਹੈ। ਇਸੇ ਲਈ ਕਈ ਵੱਡਿਆਂ ਘਰਾਣਿਆਂ ਵੱਲੋਂ ਸੋਨੇ ਦੇ ਗਹਿਣਿਆਂ ਤੋਂ ਇਲਾਵਾ ਦੁਧਾਰੂ ਗਾਵਾਂ, ਮੱਝਾਂ ਦੇ ਰੱਸੇ ਖੁਸਰਿਆਂ ਦੇ ਹੱਥ ਫੜਾਉਣ ਵਿੱਚ ਵੱਡਾ ਮਾਣ ਸਮਝਿਆ ਜਾਂਦਾ ਹੈ। ਇਸ ਤਰ੍ਹਾਂ ਜਿਨਸੀ ਮਹਿਰੂਮੀ ਦੇ ਬਾਵਜੂਦ ਵੀ ਉਹਨਾਂ ਦੇ ਘਰ ਦਾ ਚੁੱਲ੍ਹਾ ਬਲਦਾ ਰਹਿੰਦਾ ਹੈ। ਸ਼ਾਂਤੀ ਦੇਵੀ ਆਪਣੀ ਜ਼ਿੰਦਗੀ ਦੀ ਕਿਤਾਬ ਦੇ ਵਰਕਿਆਂ ਨੂੰ ਕਿਸੇ ਦੇ ਅੱਗੇ ਬਹੁਤ ਖੋਲ੍ਹ ਕੇ ਰੱਖ ਦੇਣ ਵਿੱਚ ਰਾਜ਼ੀ ਨਹੀਂ ਸੀ। ਕਰਨਾਟਕ ਦੀ ਧਰਤੀ ਤੇ ਜਨਮੀ ਸ਼ਾਂਤੀ ਦੇਵੀ ਦਾ ਪੰਜਾਬ ਆਉਣ ਦਾ ਸਬੱਬ ਕਿਵੇਂ ਬਣਿਆ ਤੇ ਫਿਰ ਜ਼ਿੰਦਗੀ ਦੇ ਇਸ ਪਹਿਰ ਕਿੰਨਰ ਸਮਾਜ ਨੇ ਉਸ ਨੂੰ ਇਸ ਤਰ੍ਹਾਂ ਕਿਉਂ ਤਿਆਗ ਦਿੱਤਾ ਸੀ ਕਿ ਉਹ ਸੜਕਾਂ ਤੇ ਰੁਲਣ ਲਈ ਮਜਬੂਰ ਹੋ ਗਈ? ਇਹੋ ਜਿਹੇ ਕਈ ਸਵਾਲ ਸਨ ਜਿਨ੍ਹਾਂ ਤੋਂ ਪਰਦਾ ਚੁੱਕਣਾ ਅਜੇ ਬਾਕੀ ਸੀ। ਗੁਰਪ੍ਰੀਤ ਸਿੰਘ ਵੱਲੋਂ ਉਸ ਦੀ ਇਸ ਦੁਰਦਸ਼ਾ ਬਾਰੇ ਵਾਰ-ਵਾਰ ਪੁੱਛੇ ਗਏ ਸਵਾਲ ਦੇ ਜਵਾਬ ਵਿੱਚ ਵੀ ਉਸ ਨੇ ਕਿਸੇ ਹੋਰ ਨੂੰ ਉਸ ਦੀ ਹਾਲਤ ਲਈ ਜ਼ਿੰਮੇਵਾਰ ਠਹਿਰਾਉਣ ਦੀ ਬਜਾਏ ਬਸ ਇੰਨਾ ਕਹਿ ਕੇ ਸਾਰ ਦਿੱਤਾ ਸੀ, ਸਭ ਕਰਮਾਂ ਦੇ ਸੌਦੇ ਹਨ। ਕਿਸੇ ਰੱਜੀ ਪੁੱਜੀ ਫੱਕਰ ਰੂਹ ਤੋਂ ਹੀ ਅਜਿਹੇ ਜਵਾਬ ਦੀ ਆਸ ਕੀਤੀ ਜਾ ਸਕਦੀ ਹੈ। ਸਿਰ ਤੇ ਬੱਝੀਆਂ ਜਟਾਵਾਂ, ਮੂੰਹ ਤੇ ਵਧੀ ਹੋਈ ਦਾੜ੍ਹੀ ਤੇ ਵਧੇ ਹੋਏ ਤਿੱਖੇ ਨਹੁੰਆਂ ਤੋਂ ਪਤਾ ਲੱਗਦਾ ਸੀ ਕਿ ਸ਼ਾਂਤੀ ਦੇਵੀ ਨੂੰ ਜ਼ਿੰਦਗੀ ਦੀ ਰਾਹ ਤੋਂ ਉਖੜਿਆਂ ਕਾਫੀ ਸਮਾਂ ਹੋ ਚੁੱਕਾ ਸੀ। ਅਜਿਹੀ ਹਾਲਤ ਵਿੱਚ ਇੰਨੀ ਠੰਡੀ ਸਰਦ ਰੁੱਤ ਵਿੱਚ ਵੀ ਅਗਰ ਉਹ ਜ਼ਿੰਦਾ ਸੀ ਤਾਂ ਇਸ ਦੀ ਵਜ੍ਹਾ ਉਹ ਸਚਦੇਵਾ ਪਰਿਵਾਰ ਸੀ, ਜਿਨ੍ਹਾਂ ਨੇ ਸ਼ਾਂਤੀ ਦੇਵੀ ਨੂੰ ਇੱਕ ਮੰਜਾ, ਗਰਮ ਬਿਸਤਰਾ ਤੇ ਸਵੇਰੇ ਸ਼ਾਮ ਦੀ ਰੋਟੀ ਦੇਣ ਦੀ ਮਿਹਰਬਾਨੀ ਕੀਤੀ ਸੀ। ਇਹ ਪਰਿਵਾਰ ਪਹਿਲਾਂ ਵੀ 13-14 ਅਜਿਹੇ ਬੇਸਹਾਰਾ ਵਿਅਕਤੀਆਂ ਨੂੰ ਕਿਸੇ ਨਾ ਕਿਸੇ ਆਸ਼ਰਮ ਪਹੁੰਚਾ ਚੁੱਕਾ ਸੀ ਤੇ ਇਸ ਦੀ ਸੂਚਨਾ ਗੁਰਪ੍ਰੀਤ ਸਿੰਘ ਮਿੰਟੂ ਨੂੰ ਦੇਣ ਵਾਲੇ ਵੀ ਉਹੀ ਸਨ। ਫਾਜ਼ਿਲਕਾ ਸ਼ਹਿਰ ਦੇ ਸੈਂਟਰ ਵਿੱਚ ਸਿਵਲ ਹਸਪਤਾਲ ਦੀ ਕੰਧ ਦੇ ਬਾਹਰ ਫੁੱਟਪਾਥ ਤੇ ਬੈਠੀ ਸ਼ਾਂਤੀ ਦੇਵੀ ਪ੍ਰਸ਼ਾਸਨ ਦੇ ਕਿਸੇ ਅਧਿਕਾਰੀ ਦੀ ਨਜ਼ਰ ਹੀ ਨਾ ਪਈ ਹੋਵੇ, ਇਹ ਗੱਲ ਵੀ ਅਚੰਭੇ ਭਰੀ ਜਾਪਦੀ ਸੀ। ਸ਼ਾਂਤੀ ਦੇਵੀ ਦੇ ਦੱਸਣ ਅਨੁਸਾਰ ਉਹ ਕਈ ਦਿਨਾਂ ਤੋਂ ਉਸ ਸਿਰਜਣਹਾਰ ਅੱਗੇ ਫਰਿਆਦ ਕਰਦੀ ਆ ਰਹੀ ਸੀ ਕਿ ਅੱਜ ਦੀ ਰਾਤ ਉਸ ਦੀ ਜ਼ਿੰਦਗੀ ਦੀ ਆਖਰੀ ਰਾਤ ਹੋਵੇ ਤੇ ਕੱਲ੍ਹ ਸਵੇਰ ਨੂੰ ਉਸ ਦੀ ਅੱਖ ਨਾ ਖੁੱਲ੍ਹੇ। ਦੂਜਿਆਂ ਨੂੰ ਜ਼ਿੰਦਗੀ ਦੀ ਦੁਆ ਦੇਣ ਵਾਲੀ ਸ਼ਾਂਤੀ ਦੇਵੀ ਅੱਜ ਆਪਣੇ ਲਈ ਮੌਤ ਮੰਗਣ ਲਈ ਮਜਬੂਰ ਹੋ ਗਈ ਸੀ। ਕਹਿੰਦੇ ਹਨ, ਕੁਝ ਕੁ ਦੁਆਵਾਂ ਅਜਿਹੇ ਵੇਲੇ ਘੜੀ ਮੰਗੀਆਂ ਜਾਂਦੀਆਂ ਹਨ ਜੋ ਉਸ ਦੇ ਦਰ ਤੇ ਕਬੂਲ ਹੋ ਜਾਂਦੀਆਂ ਹਨ। ਕੂਕ ਦਿਲਾ ਮਤ ਰੱਬ ਸੁਣੇ, ਦਰਦਮੰਦਾਂ ਦੀਆਂ ਆਹੀਂ ਹੂ। ਸ਼ਾਂਤੀ ਦੇਵੀ ਦੀ ਫਰਿਆਦ ਅੱਜ ਕਿਸੇ ਪੀਰ ਪੈਗੰਬਰ ਨੇ ਕੰਨ ਧਰ ਕੇ ਸੁਣ ਲਈ ਲੱਗਦੀ ਸੀ। 30 ਦਸੰਬਰ 2022 ਨੂੰ ਗੁਰਪ੍ਰੀਤ ਸਿੰਘ ਮਾਤਾ ਜੀ ਨੂੰ ਸੁਪਨਿਆਂ ਦੇ ਘਰ ਹਸਨਪੁਰ ਲੈ ਆਏ, ਜਿੱਥੇ ਉਹਨਾਂ ਨੂੰ ਇਸ਼ਨਾਨ ਕਰਵਾ ਕੇ ਸਾਫ਼ ਸੁਥਰੇ ਕੱਪੜੇ ਪਹਿਨਾਏ ਗਏ। ਸੰਸਥਾ ਦੇ ਨਿਯਮਾਂ ਅਨੁਸਾਰ ਨਵੇਂ ਆਏ ਲਾਵਾਰਸ ਆਦਮੀ ਨੂੰ ਆਦਮੀਆਂ ਵੱਲੋਂ ਤੇ ਇਸਤਰੀਆਂ ਨੂੰ ਇਸਤਰੀਆਂ ਵੱਲੋਂ ਇਸ਼ਨਾਨ ਕਰਵਾਇਆ ਜਾਂਦਾ ਸੀ। ਇੱਥੇ ਸ਼ਾਂਤੀ ਦੇਵੀ ਨੂੰ ਉਸ ਦੀ ਇੱਛਾ ਪੁੱਛੀ ਗਈ ਤਾਂ ਉਸਨੇ ਜਵਾਬ ਦਿੱਤਾ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਤੁਸੀਂ ਸਾਰੇ ਮੇਰੇ ਧੀਆਂ ਪੁੱਤਰ ਹੋ। 31 ਦਸੰਬਰ 2022 ਨੂੰ ਸ਼ਾਂਤੀ ਦੇਵੀ ਸੰਸਥਾ ਦੇ ਵਿੱਚ ਪਰਿਵਾਰ ਦੇ ਜੀਆਂ ਵਾਂਗ ਗੱਲਾਂ ਬਾਤਾਂ ਕਰਦਿਆਂ ਸੁਹਾਵਣਾ ਸਮਾਂ ਗੁਜ਼ਾਰ ਕੇ ਸੁੱਖ ਦੀ ਨੀਂਦਰ ਸੁੱਤੀ ਤੇ ਫਿਰ 1 ਜਨਵਰੀ 2023 ਦੀ ਸਵੇਰ ਨੂੰ ਉੱਠੀ ਨਹੀਂ। ਸਿਰਜਣਹਾਰ ਨੇ ਉਸ ਨੂੰ ਜ਼ਿੰਦਗੀ ਚਾਹੇ ਉਸ ਦੀ ਮਰਜ਼ੀ ਮੁਤਾਬਕ ਨਹੀਂ ਸੀ ਦਿੱਤੀ, ਪਰ ਮੌਤ ਉਸ ਨੂੰ ਉਸ ਦੀ ਮਰਜ਼ੀ ਦੀ ਹੀ ਦਿੱਤੀ ਸੀ। ਇੱਕ ਸ਼ਾਨਦਾਰ ਪੁਰਸਕੂਨ ਮੌਤ। ਇੱਥੇ ਜਿਹੜੀ ਇਨਸਾਨੀਅਤ ਦੀ ਮਿਸਾਲ ਸਚਦੇਵਾ ਪਰਿਵਾਰ ਤੇ ਮਨੁੱਖਤਾ ਦੀ ਸੇਵਾ ਸੰਸਥਾ ਵੱਲੋਂ ਵਿਖਾਈ ਗਈ, ਉਹ ਆਪਣੀ ਮਿਸਾਲ ਆਪ ਹੀ ਹੈ। ਸ਼ਾਂਤੀ ਦੇਵੀ ਅਜਿਹੇ ਹਾਲਾਤ ਵਿੱਚ ਰਹਿੰਦੀ ਹੋਈ ਵੀ ਉਹ ਜਗ੍ਹਾ ਛੱਡ ਕੇ ਕਿਸੇ ਹੋਰ ਥਾਂ ਜਾਣ ਲਈ ਤਿਆਰ ਨਹੀਂ ਸੀ, ਪਰ ਗੁਰਪ੍ਰੀਤ ਸਿੰਘ ਦੇ ਮੋਹ ਭਿੱਜੇ ਸ਼ਬਦਾਂ ਨੇ ਉਸ ਨੂੰ ਉਸ ਦੀ ਗਵਾ ਚੁੱਕੀ ਪਹਿਚਾਣ ਤੋਂ ਦੁਬਾਰਾ ਰੂਬਰੂ ਕਰਾਉਣ ਲਈ ਵਾਰ-ਵਾਰ ਯਾਦ ਕਰਾਇਆ। ਮਾਂ, ਤੇਰੇ ਵਜੂਦ ਦਾ ਕੱਜ ਕੋਈ ਬਹੁਤ ਵੱਡਾ ਕੱਜ ਨਹੀਂ ਸੀ। ਇਹ ਉਸੇ ਤਰ੍ਹਾਂ ਹੀ ਸੀ ਜਿਵੇਂ ਕਿਸੇ ਦੀ ਲੱਤ ਵਿੱਚ ਜਮਾਂਦਰੂ ਨੁਕਸ ਹੋਵੇ ਜਾਂ ਕਿਸੇ ਦਾ ਅੱਖ ਕੰਨ ਨਾ ਹੋਵੇ। ਤੂੰ ਕਿਉਂ ਅੱਜ ਇਸ ਹਾਲਾਤ ਵਿੱਚ ਲਾਚਾਰਾਂ ਵਾਂਗੂ ਰੋਣ ਲਈ ਬੈਠੀ ਹੈ? ਚੱਲ ਤੈਨੂੰ ਤੇਰੇ ਘਰ ਲੈ ਕੇ ਚੱਲੀਏ। ਅਜਿਹੇ ਸ਼ਬਦ ਕਈ ਵਰ੍ਹਿਆਂ ਤੋਂ ਉਸ ਨੂੰ ਕਿਸੇ ਨੇ ਨਹੀਂ ਸੀ ਕਹੇ। ਗੁਰਪ੍ਰੀਤ ਕਈ ਜ਼ਿਲ੍ਹਿਆਂ ਦਾ ਫਾਸਲਾ ਤੈਅ ਕਰਕੇ ਉਸ ਨੂੰ ਲੈਣ ਆਇਆ ਸੀ। ਮੈਂ ਜੰਮਿਆ ਜਾਂ ਮੇਰੇ ਘਰ ਪੁੱਤ ਜੰਮਿਆ ਤੋਂ ਉਸ ਦੀ ਮੁਰਾਦ ਉਸ ਦੀ ਪੀੜ੍ਹੀ ਤੇ ਉਸ ਤੋਂ ਅਗਲੀ ਪੀੜ੍ਹੀ ਤੋਂ ਸੀ। ਕਹਿੰਦੇ ਹਨ ਕਿ ਸ਼ਬਦਾਂ ਦਾ ਵੀ ਆਪਣਾ ਇੱਕ ਤਾਪਮਾਨ ਹੁੰਦਾ ਹੈ। ਇਹ ਕਿਸੇ ਦਾ ਤਪਦਾ ਹਿਰਦਾ ਠਾਰ ਵੀ ਸਕਦੇ ਹਨ। ਸ਼ਬਦਾਂ ਦਾ ਵੀ ਆਪਣਾ ਇੱਕ ਵੇਗ ਹੁੰਦਾ ਹੈ। ਇਹ ਚਾਹੁਣ ਤਾਂ ਦੂਜਿਆਂ ਦੀਆਂ ਭਾਵਨਾਵਾਂ ਨੂੰ ਆਪਣੇ ਰੌ ਵਿੱਚ ਵਹਾ ਕੇ ਲਿਜਾ ਸਕਦੇ ਹਨ।
ਸ਼ਬਦਾਂ ਦੇ ਇਸ ਵੇਗ ਨੇ ਆਖਰ ਮਾਤਾ ਸ਼ਾਂਤੀ ਦੇਵੀ ਨੂੰ ਹਸਨਪੁਰ ਜਾਣ ਲਈ ਸਹਿਮਤ ਕਰ ਹੀ ਲਿਆ ਸੀ। 1 ਜਨਵਰੀ 2023 ਨੂੰ ਮਾਤਾ ਸ਼ਾਂਤੀ ਦੇਵੀ ਦੇ ਸ਼ਾਂਤਮਈ ਅਕਾਲ ਚਲਾਣੇ ਤੋਂ ਬਾਅਦ ਜਦ ਇਹ ਖਬਰ ਸੋਸ਼ਲ ਮੀਡੀਆ ਤੇ ਪਾਈ ਗਈ ਤਾਂ ਬਹੁਤ ਸਾਰੇ ਸਤਿਕਾਰਯੋਗ ਸਮਾਜ ਸੇਵੀ ਵਿਅਕਤੀ ਉਸ ਦੇ ਸੰਸਕਾਰ ਸਮੇਂ ਹਾਜ਼ਰ ਹੋਣ ਲਈ ਆਏ। ਇਹ ਮਾਨਤਾ ਹੈ ਕਿ ਜਦ ਕੋਈ ਖੁਸਰਾ ਮਰਦਾ ਤਾਂ ਕਿੰਨਰ ਸਮਾਜ ਵੱਲੋਂ ਉਸ ਦੇ ਮੁਰਦੇ ਨੂੰ ਛਿੱਤਰਾਂ ਨਾਲ ਕੁੱਟਿਆ ਜਾਂਦਾ ਹੈ ਤੇ ਰਾਤ ਦੇ ਹਨੇਰੇ ਵਿੱਚ ਸੰਸਕਾਰ ਕੀਤਾ ਜਾਂਦਾ, ਤਾਂ ਜੋ ਦੁਬਾਰਾ ਕਦੀ ਇਸ ਸੰਸਾਰ ਵਿੱਚ, ਇਸ ਜੂਨ ਵਿੱਚ ਜਨਮ ਨਾ ਲਵੇ। ਪਰ ਗੁਰਪ੍ਰੀਤ ਸਿੰਘ ਦੇ ਮਨ ਦੀ ਰੀਝ ਸੀ ਕਿ ਮਾਤਾ ਸ਼ਾਂਤੀ ਦੇਵੀ ਦੀ ਮੌਤ ਤੋਂ ਬਾਅਦ ਉਸ ਦੀ ਆਖਰੀ ਯਾਤਰਾ ਪੂਰੇ ਮਾਨ ਮਰਿਆਦਾ ਨਾਲ ਕੱਢੀ ਜਾਵੇ। ਇਸੇ ਤਰ੍ਹਾਂ ਹੀ ਕੀਤਾ ਗਿਆ। ਪੂਰੇ ਸਨਮਾਨ ਨਾਲ ਸ਼ਾਂਤੀ ਮਾਤਾ ਦੀ ਦੇਹ ਨੂੰ ਫੁੱਲਾਂ ਦੀ ਅਕੀਦਤ ਭੇਂਟ ਕਰਨ ਉਪਰੰਤ ਅਰਦਾਸ ਕਰਕੇ ਦਿਨ ਦੇ ਚਾਨਣੇ ਸੰਸਕਾਰ ਕੀਤਾ ਗਿਆ ਤੇ ਕੁਝ ਦਿਨਾਂ ਬਾਅਦ ਭੋਗ ਪਾਇਆ ਗਿਆ। ਕਿੰਨਰ ਸਮਾਜ ਸਾਡੀ ਸੰਸਕ੍ਰਿਤੀ ਦਾ ਅਹਿਮ ਹਿੱਸਾ ਹੈ। ਸਾਡੇ ਵਿਆਹਾਂ, ਸ਼ਾਦੀਆਂ ਤੇ ਜੰਮਣਿਆਂ ਤੇ ਸਾਡੀ ਖੁਸ਼ੀ ਵਿੱਚ ਸ਼ਰੀਕ ਹੋਣ ਵਾਲਾ ਇਹ ਸਮਾਜ ਕਦੀ ਵੀ ਤਿਰਸਕਾਰ ਦਾ ਪਾਤਰ ਨਹੀਂ ਹੋਣਾ ਚਾਹੀਦਾ।